ਫੀਲ ਦਾ ਟੈਂਕਰ ਸੀਗਾ ਕਿ ਕਿੱਦਾਂ ਹੋਇਆ ਹਾਦਸਾ ਕਿੱਦਾਂ ਹੋਇਆ ਗਾਂ ਆ ਗਈ ਇੱਥੇ ਹਾਂਜੀ ਗਾਂ ਆ ਗਈ ਗਾਂ ਆ ਗਈ ਅੱਗੇ ਤੇ ਕਿੱਥੋਂ ਦੀ ਕਿੱਥੇ ਜਾ ਰਹੇ ਸੀਗੇ ਇਹ ਜਲਦ ਉਹ ਗੁਰਦੁਆਰਾ ਜਾਣ ਤੇ ਇਹ ਚ ਪਟਰੋਲ ਸੀ ਜਾਂ ਡੀਜ਼ਲ ਸੀਗਾ 6000 ਲੀਟਰ ਡੀਜ਼ਲ 6000 ਪਟਰੋਲ ਕਿੱਦਾਂ ਜਿਹੜਾ ਟੈਂਕਰ ਪਲਟੀ ਹੋ ਗਿਆ ਉਸ ਤੋਂ ਬਾਅਦ ਤੁਸੀਂ ਕਿੱਦਾਂ ਜਾਣ ਕਿੱਦਾਂ ਬਚੀ ਤੁਹਾਡੀ ਸੌਧਾ ਲੋਕਾਂ ਨੇ ਕੱਢੇ ਸੀ ਸਿੱਥੇ ਪੰਨੇ ਅੱਛਾ ਕਾਰਨ ਆਨੇ ਨਾਲ ਦੀ ਨਾਲੇ ਅੱਗ ਲੱਗ ਗਈ ਸੀਗੀ ਦਾ ਬੱਸ ਬਹੁਤ ਰੰਕਾ ਮੇਰੀ ਪੈਂਟਰ ਨੂੰ ਵੀ ਸੇਖ ਲੱਗਿਆ ਮੈਂ ਪਾਈ ਕਿੱਦਾਂ ਹਲਾਕ ਕਿੱਦਾਂ ਹੁਣ ਤੋਂ ਦੀ ਸੇਤ ਕਿੱਦਾਂ ਆਏਗਾ ਠੀਕ ਆ ਜੋ ਤੇ ਕਿੱਥੋਂ ਦੀ ਕਿੱਥੇ ਜਾ ਰਹੇ ਸੀ ਜੀ ਜਲੰਧਰ ਤੋਂ ਆ ਰਹੇ ਸੀਗਾ ਜੀ ਉੱਥੇ ਮਲੌਰ ਰੋਡ ਤੇ ਗੋਵਿੰਦ ਪੰਪ ਠੀਕ ਆ ਜੀ ਹੈ ਕਿਸ ਚੀਜ਼ ਦਾ ਸੀਗਾ ਜੀ ਕੀ ਬੇਚੀ ਕੀ ਸੀ ਉਹਦਾ ਫਲਟਰ ਪੈਟਰੋਲ ਤੇ ਡੀਜ਼ਲ ਸੀ 6000 ਲੀਟਰ ਡੀਜ਼ਲ 6000 ਪੁੱਛੋ ਇਹਨੂੰ ਫਾਇਰ ਜਦੋਂ ਹੋਈ ਇਸ ਬੰਦੇ ਨੇ ਜਰਾ ਮੁਸਤਕਦੀ ਨਾਲ ਇਹਨੂੰ ਪਲਟਣ ਦੀ ਕੋਸ਼ਿਸ਼ ਕੀਤੀ ਵੀ ਵੱਡਾ ਹਾਸਾ ਨਾ ਹੋਵੇ ਉਹਨੇ ਆਪਣੀ ਸਮਝਦਾਰੀ ਨਾਲ ਇਹਨੂੰ ਪਲਟਤਾ ਕਿ ਵੱਡਾ ਹਾਸਾ ਨਾ ਹੋ ਜਵੇ ਜੇ ਅੱਗੇ ਜਾਂਦਾ ਤਾਂ ਪਲਟ ਸਕਦਾ ਸੀ ਹਾਂਜੀ ਕੋਈ ਇਨਫੋਰਮੇਸ਼ਨ ਮੇਰੇ ਚੱਲਿਆ ਕਿ ਤੋਂ ਆ ਰਿਹਾ ਸੀ ਆਈ ਥਿੰਕ ਪਿਛਲੇ ਲੁਧਿਆਣੇ ਵਾਲੀ ਸਾਈਡ ਤੋਂ ਆ ਰਿਹਾ ਸੀ ਇਸ ਤਰ੍ਹਾਂ ਗਵਿੰਦਗੜ੍ਹ ਵੱਲ ਜਾ ਰਿਹਾ ਸੀਗਾ ਇਹਨਾਂ ਵੱਡਾ ਹਾਸਾ ਹੁਣ ਤੋਂ ਬਚਾਅ ਹੋ ਗਿਆ ਸਰ ਕੀ ਹੈ ਇਹਦੇ ਚ ਪੈਟਰੋਲ ਸੀ ਜਾਂ ਡੀ ਅਇਲ ਕੈਰੋਸਿਨ ਆਇਲ ਸੀ ਇਹਦੇ ਚ ਅੱਛਾ ਹਾਂਜੀ ਹਾਂਜੀ ਬਲਾਸਟ ਨਹੀਂ ਹੋਇਆ ਸਾਡੀ ਫਾਇਰ ਬ੍ਰਿਗੇਡ ਦੀਆਂ ਟੀਮਾਂ ਗਵਿੰਦਗੜ੍ਹ ਕੰਟਰੋਲ ਕਰ ਲਿਆ ਕਿ ਨੂੰ ਕੋਈ ਵੱਡਾ ਹਾਸਾ ਹੋਂ ਤੋਂ ਬਚਾ ਹੋ ਗਿਆ ਕਿੰਨੀਆਂ ਕਿ ਫਾਇਰ ਬ੍ਰੀਡ ਦੀਆਂ 6 ਫਾਇਰ ਟੈਂਡਰ ਸਾਡੇ ਕੋਲ ਆ ਚੁੱਕੇ ਇੱਥੇ ਔਰ 6 ਦੀਆਂ 6 ਥੋੜੇ ਸਾਹਮਣੇ ਖੜੀਆਂ ਨੇ ਦੋ ਸਮਰਾਲਾ ਇੱਕ ਸਮਰਾਲਾ ਦੋ ਗੋਵਿੰਦਗੜ੍ਹ ਇੱਕ ਖੰਨੇ ਦੋ ਖੰਨੇ ਦੀਆਂ ਤੇ ਹੁਣ ਕੀ ਹਾਲਾਤ ਕੰਟਰੋਲ ਹੈ ਤੁਸੀਂ ਦੇਖ ਰਹੇ ਹੋ ਪਿੱਛੇ ਅੱਗੇ ਬਿਲਕੁਲ ਕੰਟਰੋਲ ਹੈ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਮਾਲੀ ਹੋਇਆ ਜਾਨੀ ਕੋਈ ਨੁਕਸਾਨ ਨਹੀਂ ਹੋਇਆ ਜੀ ਯਾਹੋ ਸਾਹ ਪਾਸੇ ਕੋਈ ਟ੍ਰੈਫਿਕ ਵਾਰਾ ਕੋਈ ਨਹੀਂ ਨੋ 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 ਕੋਈ ਡ੍ਰੈਪ ਨਹੀਂ ਹੋਈ ਗੱਡੀ ਸਭ ਲੋਕ ਟ੍ਰੈਫਿਕ ਚੋਂ ਨਿਕਲ ਗਏ ਜਦੋਂ ਅੱਗ ਲੱਗੀ ਸਾਰੇ ਨਿਕਲ ਗਏ ਕੋਈ ਹਾਸਾ ਨਹੀਂ ਹੋਇਆ ਸਾਡੀ ਐਸ ਮਾਨਯੋਗ ਐਸਐਸਪੀ ਸਾਹਿਬ ਐਸਟੀਐਮ ਸਾਹਿਬ ਯੂ ਸਾਹਿਬ ਸਾਰੇ ਇੱਥੇ ਪ੍ਰਸ਼ਾਸਨ ਪਹੁੰਚ ਚੁੱਕਿਆ ਹੈ ਜਦੋਂ ਪਿੱਛੋਂ ਵਾਹਨ ਵਗੈਰਾ ਜਿਹੜੇ ਆ ਰਹੇ ਸੀ ਉੱਪਰ ਹਾਈਵੇ ਦੇ ਉੱਤੇ ਜੋ ਵਾਹਨ ਪੁਸਤਾ ਪਿੱਛੇ ਹੀ ਰੋਕ ਕੇ ਪਿੱਛੋਂ ਨਿਕਲ ਕੇ ਕੁਝ ਅੱਗੇ ਫਾਰਵਰਡ ਹੋ ਕੇ ਨਿਕਲ ਗਏ ਅੱਜ ਇਹ ਰਾਉਂਡ 12:30 ਦੇ ਕਰੀਬ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਜੀਟੀ ਰੋਡ ਖੰਨਾ ਜਿਹੜਾ ਸਾਡਾ ਹਾਈਵੇ ਉੱਥੇ ਔਇਲ ਟੈਂਕਰ ਜਾ ਰਿਹਾ ਸੀਗਾ ਉਹਦੀ ਡਿਵਾਈਡਰ ਤੇ ਹੀ ਜੋ ਇਨੀਸ਼ੀਅਲ ਇਨਫੋਰਮੇਸ਼ਨ ਹੈ ਡਿਵਾਈਡਰ ਸਾਈਡ ਤੇ ਹੀ ਟੱਚ ਹੋਈ ਹੈ ਉਹਦੇ ਟੈਂਕਰ ਤੋਂ ਉਸ ਕਰਕੇ ਉਹਦੇ आ, पूरे ऑयल टैंकर नु ही आग लग गई थी मतलब किसी नाल कोलिजन नहीं है जो इंफॉर्मेशन आई है तो उस करके क्योंकि इट वाज फिल्ड विद ऑयल तो इमीडिएटली दे फ्लेम्स बहुत ज्यादा ਤੁਸੀਂ ਦੇਖਿਆ ਹੀ ਹੈ ਕਿ ਇਟ ਵੈਂਟ ਅਪ ਇਨ ਫਲੇਮਸ ਬਟ ਸਾਡੀ ਜਿਹੜੀ ਸਿਵਲ ਔਰ ਪੁਲਿਸ ਐਡਮਿਨਿਸਟ੍ਰੇਸ਼ਨ ਹੈ ਅਸੀਂ ਇਮੀਡੀਏਟਲੀ ਐਕਟ ਅਪਨ ਕਰਕੇ ਫਾਇਰ ਟੈਂਡਰਸ ਵੀ ਬੁਲਾ ਲਏ ਸੀ ਕਿ ਲੱਕੀਲੀ बिकॉज ਮੰਡੀ ਕੋ ਬਿੰਗੜ ਵੀ ਨਾ ਆਲੀ ਖੰਨਾ ਦੇ ਔਰ ਇੱਥੇ ਸਾਡੇ ਲੋਕਲੀ ਫਾਇਰ ਟੈਂਡਰਸ ਹੈ ਤੇ 4 ਤੋਂ 5 ਫਾਇਰਡੈਂਟਸ ਇਮੀਡੀਏਟਲੀ ਪਹੁੰਚ ਗਏ ਤੇ ਅੱਗ ਨੂੰ ਤੁਸੀਂ ਦੇਖ ਹੀ ਰਹੇ ਹੋ ਬਿਲਕੁਲ बुझा ਲਿਆ ਗਿਆ ਹੈਗਾ ਔਰ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੈ ਜਿਹੜਾ ਡਰਾਈਵਰ ਤੇ ਇੱਕ ਹੋਰ ਸੀਗਾ ਉਹ ਐਸਐਮਓ ਖੰਨਾ ਦੀ ਵਰਜਨ ਦੇ ਜੋ ਉਹਨਾਂ ਨੇ ਰਿਪੋਰਟ ਦਿੱਤੀ ਹੈ ਇੱਕ ਦੇ ਥੋੜੀ ਜੀ ਉਂਗਲ ਤੇ ਥੋੜੀ ਜੀ ਬਰਨ ਹੈਗਾ ਔਰ ਦੂਜੇ ਦੇ ਕੋਈ ਕੋਈ ਵੀ ਐਕਸਟਰਨਲ ਇੰਜਰੀ ਨਹੀਂ ਹੈ ਬੋਥ ਆਰ ਸਟੇਬਲ ਐਂਡ ਥੋੜੀ ਐਂਗਜ਼ਾਈਟੀ ਜ਼ਰੂਰ ਹੈ ਇਸ ਤਰ੍ਹਾਂ ਦੇ ਐਕਸੀਡੈਂਟ ਚ ਆਦਰਵਾਇਜ਼ ਕਿਸੇ ਦਾ ਵੀ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੈ ਟ੍ਰੈਫਿਕ ਡਾਇਵਰਟ ਹੋ ਗਿਆ ਹੈ ਬਿੰਗ ਹਾਈਵੇ ਥੋੜਾ ਬਹੁਤ ਇੱਥੇ ਵੀ ਮੂਵ ਬਾਹਰ ਸਾਈਡ ਤੇ ਕਰ ਦਿੱਤਾ ਗਿਆ ਸੀ ਸੋ ਥੈਂਕਫੁਲੀ एवरीथिंग ਇਜ਼ ਇਨ ਕੰਟਰੋਲ ਔਰ ਹੁਣ ਕ੍ਰੇਨ ਵਗੈਰਾ ਵੀ ਆ ਗਈ ਹੈ ਔਰ ਫਾਇਰ ਟੈਂਡਰਸ ਆਈ ਜਾ ਰਹੇ ਐਂਡ ਕੋਸ਼ਿਸ਼ ਕਰਾਂਗੇ ਕਿ ਜਲਦੀ ਤੋਂ ਜਲਦੀ ਇਹਨੂੰ ਕਲੀਅਰ ਕਰ ਦਈਏ ਮੈਨੂੰ ਪਤਾ ਲੱਗਿਆ ਕਿਸ ਜਗ੍ਹਾ ਦਾ ਟੈਂਕਰ ਸੀ ਕਿਸ ਜਗ੍ਹਾ ਦੀ ਕੰਪਨੀ ਜੀ ਹਲੇ ਤਾਂ ਬਿਲਕੁਲ ਹੀ ਚੁਲਸਿਆ ਪਿਆ ਹੈ ਬਟ ਸ਼ਾਇਦ ਮੰਡੀ ਗੋਬਿੰਦਗੜ ਦੀ ਤਰਫ ਜਾ ਰਿਹਾ ਸੀਗਾ ਤੇ ਮੈਡਮ ਪੈਟਰੋਲ ਸੀ ਜਾਂ ਡੀਜ਼ਲ ਸੀ ਜੀ ਜੀ ਇਟਸ ਟੂ ਇਨੀਸ਼ੀਅਲ ਫॉर ਮੀ ਟੂ ਟੈਲ ਪੋਜ਼ਿਟਿਵ ਗੱਲ ਇਹ ਹੈ ਕਿ ਜੀ ਕਾਬੂ ਪਾ ਲਿਆ ਹੈ ਤੇ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਜੋ ਉਥੇ ਬੰਦ ਕੀਤੀ ਟ੍ਰੈਫਿਕ ਤਾਂ ਜੀ ਇਮੀਡੀਏਟਲੀ ਡਾਇਵਰਟ ਪਹਿਲਾਂ ਕਰਤੀ ਸੀ ਹੁਣ ਵੀ ਬੰਦੀ ਹੈਗੀ ਆ ਬਟ ਇਹ ਜਿਹੜੀ ਟੈਕਨੀਕਲ ਗੱਲ ਹੈ ਅਸੀਂ ਚੈੱਕ ਕਰ ਲੈਂਦੇ ਇਹਦਾ ਕੋਈ ਇਸ ਤਰ੍ਹਾਂ ਦਾ ਨੁਕਸਾਨ ਹੁੰਦਾ ਕਿ ਨਹੀਂ ਮੈਡਮ ਇੰਨੀ ਦੇਰ ਅੱਗ ਲੱਗੀ ਹੈਡਾਪੌਨ ਦੇ ਲੈਂਟਰ ਨੂੰ ਡੇਮੇਜ ਹੋ ਸਕਦਾ ਹੈ ਨੈਸ਼ਨਲ ਹਾਈਵੇ ਤੇ ਕੋਈ ਇਨਸਪੈਕਸ਼ਨ ਕਰਾਈ ਜਾਊਗੀ ਇਟ ਇਜ਼ ਜੂਰਜੇਬਲ ਜੀ ਡੈਫੀਨੇਟਲੀ ਕਰਾਵਾਂਗੇ ਤੁਹਾਡਾ ਵਧੀਆ ਸੁਜੈਸ਼ਨ ਹੈ ਅਸੀਂ ਉਹਨਾਂ ਨੂੰ ਬੁਲਾ ਲਾਂਗੇ